ਸਤਿਗੁਰੂ ਜੀ ਦੇ ਪਾਵਨ ਦਰਬਾਰ ਦੀ ਹਾਜ਼ਰੀ ਭਰਦੇ ਹੋਏ ਵਰੋਸਾਈ ਸਾਧ ਸੰਗਤ ਜੀਓ, ਹੁਣੇ ਆਪ ਜੀ ਨੇ ਸ਼੍ਰੋਮਣੀ ਹਜ਼ੂਰੀ ਰਾਗੀ ਭਾਈ ਹਰਬੰਸ ਸਿੰਘ ਜੀ ਘੁੱਲਾ ਜੀ ਤੋਂ ਆਸਾ ਜੀ ਦੀ ਵਾਰ ਦਾ ਰਸ ਭਿੰਨਾ ਕੀਰਤਨ ਸਰਵਣ ਕੀਤਾ ਹੈ। ਸ੍ਰੀ ਸਤਿਗੁਰੂ ਪ੍ਰਤਾਪ ਸਿੰਘ ਜੀ ਦੇ ਹਜ਼ੂਰੀ ਰਾਗੀ ਭਾਈ ਕਾਲੂ ਤੇ ਭਾਈ ਮੱਤੂ ਕਦੇ-ਕਦੇ ਇਹ ਚੌਬਰਗਾ ਸ਼ਬਦ ਪੜ੍ਹਿਆ ਕਰਦੇ ਸਨ। ਮਾਨ ਅਭਿਮਾਨ ਅਸਾਂ ਦੋਨੋਂ ਡਿੱਠੇ, ਖੁੱਥੀਂ ਖੰਭੀਂ ਜਾਂਦੇ, ਪਾਣੀ ਢਲ ਨੀਵੇਂ ਥਾਂ ਆਏ, ਟਿੱਬੇ ਰਹੇ ਹੁੜਾਂਦੇ, ਨੀਵਿਆਂ ਰੁੱਖਾਂ ਦੇ ਫਲ ਮਿੱਠੇ, ਫਿੱਕੇ ਊਚ ਰਹਾਂਦੇ, satguru ram singh ਜੇ ਨਾ ਮਿਲਦੇ, ਅਸੀਂ ਵੀ ਔਂਤਰ ਜਾਂਦੇ। ਸ੍ਰੀ ਹਰਿਮੰਦਰ Sahib ਦੇ ਹੈੱਡ ਗ੍ਰੰਥੀ ਸਿੰਘ ਸਾਹਿਬ ਗਿਆਨੀ ਕਰਤਾਰ ਸਿੰਘ ਜੀ ਕਲਾਸ ਵਾਲੀਆ ਸਿੱਖ ਇਤਿਹਾਸ ਪੰਜਾਬੀ ਬੈਂਤਾਂ ਵਿੱਚ ਬਹੁਤ ਸਾਰਾ ਲਿਖਿਆ ਹੈ। ਉਹਨਾਂ ਦੀਆਂ ਚਾਰ ਤੁਕਾਂ ਵੀ ਸਤਿਗੁਰੂ ਜੀ ਦੇ ਪਰਥਾਏ ਨੇ, ਜਿਹਦੇ ਵਿੱਚ ਉਹ ਆਪ ਜੀ ਦਾ ਉੱਚ ਮੁਲਾਂਕਣ ਕਰਦੇ ਹਨ। Sri ਦਸ਼ਮੇਸ਼ ਪਿੱਛੋਂ ਫੇਰ ਜਦੋਂ ਖਾਲਸੇ ਨੇ ਛੱਡ ਦਿੱਤਾ ਰਾਹ ਤੇ ਕੁਰਾਹ ਆਣ ਮੱਲਿਆ, ਬੁਰਸ਼ਿਆਂ ਨੇ ਦੇਸ਼ ਵਿੱਚ ਲੁੱਟਮਾਰ ਬੜੀ ਕੀਤੀ, ਨਿਰਬਲਾਂ ਨਿਰਦੋਸ਼ਾਂ ਨਤਾਣਿਆਂ ਦਬੱਲਿਆ। ਅੱਤ ਦਾ ਤੇ ਰੱਬ ਦਾ ਹੈ ਮਸ਼ਹੂਰ ਧੁਰੋਂ ਵੈਰ, ਵਾਹਿਗੁਰੂ ਨੇ ਇਹਨਾਂ ਦਾ ਵੀ ਤਖਤਾ ਉਥੱਲਿਆ। ਕਲਯੁਗ ਵਿੱਚ ਸਤਯੁਗ ਵਰਤਾਉਣ ਲਈ ਉਸੇ ਜੋਤ ਨਿਜ ਰੂਪ ਰਾਮ ਸਿੰਘ ਘੱਲਿਆ। ਇੱਕ ਭਾਈ ਨਿਰੰਜਣ ਸਿੰਘ ਮਰਗੇਸ਼ ਹੋਏ ਨੇ, ਉਹ ਕਹਿੰਦੇ ਨੇ ਕਿ Bhaini ਰਾਈਆਂ ਰਾਮ ਮਰਗੇਸ਼ ਪ੍ਰਕਾਸ਼ ਕਰ, ਸੱਦਾਂ ਘਰ ਸੱਦਾ ਲੈ ਕੇ ਆਇਆ ਕਰਤਾਰ ਦਾ। ਅਠਾਰਾਂ ਸੌ ਬਹੱਤਰ ਦੀ ਮਾਘ ਸੁਦੀ ਪੰਚਮੀ ਨੂੰ ਜੱਸਾ ਸਿੰਘ ਜੀ ਦਾ ਜੱਸ ਜੱਗ 'ਚ ਖਿਲਾਰਦਾ। ਚੰਦ ਅਤੇ ਚੰਦਣੋਂ ਵੀ ਠੰਡਾ ਰੁੱਤ ਸੀਤ ਨਾਲੋਂ, ਬਾਵਨ ਦੇ ਵਾਂਗ ਬਨ ਸਗਲਾ ਮਹਿਕਾਰ ਦਾ। ਪਸ਼ੂ ਤੇ ਪ੍ਰੇਤੋਂ ਕੀਤੇ ਦੇਵ ਮਰਗੇਸ਼ ਕਵ, ਕੀਤਾ ਸੀ ਦੀਦਾਰ ਜਿਸ ਚੀਨੀ ਅਸਵਾਰ ਦਾ। ਇਹ ਸਤਿਗੁਰੂ ਜੀ ਦੀ ਯੁੱਗ ਪਰਿਵਰਤਨਕਾਰੀ ਆਵਾ ਪੰਜਾਬ ਭਰ ਵਿੱਚ। ਗਿਆਨੀ ਗਿਆਨ ਸਿੰਘ ਜੀ ਲਿਖਦੇ ਨੇ, ਅਟਕਤਾ ਜਮਨਾ ਦਰਿਆਵਨ ਕੇ ਬੀਚ ਦੇਸ, ਦੇ ਕੇ ਉਪਦੇਸ਼ ਨਾਮ ਰਾਮ ਸਿੰਘ ਤਾਰਿਓ। ਅਟਕ ਦਰਿਆ ਪੋਠੋਹਾਰ ਲਹਿੰਦੇ ਵੱਲ ਤੇ ਜਮਨਾ ਦਿੱਲੀ ਦੀਆਂ ਕੰਧਾਂ ਦੇ ਨਾਲ, ਇਹ ਸਾਰਾ ਵਿਚਲਾ ਇਲਾਕਾ satguru ram singh ji ਦੇ ਪਵਿੱਤਰ ਨਾਮ ਦੇ ਨਾਲ ਸਰਸ਼ਾਰ ਹੋ ਗਿਆ ਔਰ ਸਿੱਖੀ ਫੈਲੀ। ਸੱਚੇ ਪਾਤਸ਼ਾਹ ਨੇ ਬਾਰਾਂ ਅਪ੍ਰੈਲ ਅਠਾਰਾਂ ਸੌ ਸਤਵੰਜਾ ਤੋਂ ਲੈ ਕੇ ਕੋਈ ਚੌਦਾਂ ਕੁ ਸਾਲ ਪੰਜਾਬ ਦੇ ਵਿੱਚ ਪ੍ਰਚਾਰ ਕੀਤਾ, ਜਿੱਥੇ ਉਹ ਸਤਿਗੁਰੂ ਨਾਨਕ, ਸਤਿਗੁਰੂ ਗੋਬਿੰਦ ਸਿੰਘ ਜੀ ਦੀ ਅਲੋਪ ਹੋ ਰਹੀ ਸਿੱਖੀ ਨੂੰ ਦੁਬਾਰਾ ਸੁਰਜੀਤ ਕੀਤਾ, ਉੱਥੇ ਅੰਗਰੇਜ਼ ਬਸਤੀਵਾਦੀਆਂ ਦੁਆਰਾ ਜਿਹੜੇ ਵਪਾਰ ਕਰਨ ਦੀ ਨੀਅਤ ਨਾਲ ਆਏ ਸਨ ਔਰ ਹਿੰਦੁਸਤਾਨ ਦਾ ਸਾਰਾ ਕੁਝ ਲੁੱਟ ਕੇ ਸੱਤ ਸਮੁੰਦਰੋਂ ਪਾਰ ਲਈ ਜਾਂਦੇ ਸਨ, ਉਹਨਾਂ ਦੇ ਨਾਲ ਆਡਾ ਲਾਉਣ ਦਾ ਆਪਣਾ ਢੰਗ ਬਣਾਇਆ। ਬਾਈ ਸੂਬੇ ਥਾਪੇ, ਸੂਬੇ ਕੀਨੇ ਬਾਈ, ਤਿੰਨ ਅਕਬਰ ਸਾਹ ਨਿਆਈ, ਤਿੰਨ ਕੀ ਜ਼ੁਬਾਨ ਮੇਂ ਤਾਸੀਰ ਥਾਈ ਵੈਸੀ। ਗਿਆਨੀ ਜੀ ਕਹਿੰਦੇ ਨੇ ਕਿ ਜਿਸ ਤਰ੍ਹਾਂ ਦਾ ਸੱਚੇ ਪਾਤਸ਼ਾਹ ਦੇ ਉਪਦੇਸ਼ਾਂ ਦਾ ਅਸਰ ਹੁੰਦਾ ਸੀ, ਉਹਨਾਂ ਦੇ ਸੂਬਿਆਂ ਦੀ ਬੋਲ ਬਾਣੀ ਵੀ ਉਸੇ ਤਰ੍ਹਾਂ ਹੀ ਪ੍ਰਭਾਵਸ਼ਾਲੀ ਸੀ। ਉਹ ਵੀ ਜਿੱਧਰ ਜਿੱਧਰ ਆਪ ਜੀ ਦੇ ਹੁਕਮ ਮੁਤਾਬਕ ਜਾਂਦੇ, ਸਿੱਖੀ ਫੈਲਦੀ ਜਾਂਦੀ ਔਰ ਸੰਗਤ ਕੁਰੀਤੀਆਂ ਨੂੰ ਛੱਡ ਕੇ ਫਿਰ ਗੁਰਮਤਿ ਵੱਲ, ਗੁਰੂ ਰੀਤੀ ਵੱਲ ਆਕਰਸ਼ਿਤ ਹੋਣ ਲੱਗ ਪਈ। ਬਹੁਤ ਪਰਉਪਕਾਰ ਕੀਤੇ ਸਤਿਗੁਰੂ ਜੀ ਨੇ, ਵੱਡੇ ਵੱਡੇ ਹੋਲੇ ਮਹੱਲੇ ਕੀਤੇ, ਮੇਲੇ ਕੀਤੇ ਔਰ ਅੰਗਰੇਜ਼ ਸਰਕਾਰ ਨੂੰ ਇਹ ਡਰ ਪੈ ਗਿਆ ਅਠਾਰਾਂ ਸੌ ਤਰੇਹਠ ਦੇ ਵਿੱਚ ਹੀ। ਉਸ ਵੇਲੇ ਦਾ ਇੱਕ ਮਿਸਟਰ ਟੇਲਰ ਏ, ਉਹ ਲਿਖਦਾ ਹੈ ਕਿ ਇਹਨਾਂ ਨਾਲ ਵੇਲੇ ਜਾਂ ਕੁਵੇਲੇ ਸਾਡੀ ਲੜਾਈ ਲੱਗਣੀ ਲੱਗਣੀ ਹੈ। ਔਰ ਅਠਾਰਾਂ ਸੌ ਸਤਾਹਠ ਤੱਕ ਉਹ ਸੋਚਦੇ ਨੇ ਕਿ ਜੇ satguru ram singh ji ਨੂੰ ਦੇਸ਼ ਤੋਂ ਬਾਹਰ ਲਿਜਾਣਾ ਪਿਆ ਤਾਂ ਕਿਹੜੇ ਰਸਤੇ ਲਿਜਾਇਆ ਜਾਏ। ਦੋ ਰਸਤੇ ਨੇ, ਜਾਂ ਤੇ ਇੱਕ ਕਲਕੱਤੇ ਵਾਲਾ ਰਸਤਾ ਹੈ, ਉਹ ਜਿਹੜਾ ਉਸ ਵੇਲੇ ਅਠਾਰਾਂ ਸੌ ਸਤਾਹਠ ਦਾ ਇੱਕ ਕਮਿਸ਼ਨਰ ਹੈ, ਉਹ ਲਿਖਦਾ ਹੈ ਕਿ ਇੱਕ ਰਸਤਾ ਕਲਕੱਤੇ ਵਾਲਾ ਹੈ ਔਰ ਦੂਜਾ ਕਰਾਚੀ ਵਾਲਾ ਹੈ, ਇੱਧਰੋਂ ਵੀ ਇਹਨਾਂ ਨੂੰ ਲਿਜਾਇਆ ਜਾ ਸਕਦਾ ਹੈ, ਮੁਲਤਾਨ ਵੱਲੋਂ ਵੀ। ਇਹਦਾ ਮਤਲਬ ਸਰਕਾਰ ਦੀ ਯੋਜਨਾ ਪਹਿਲਾਂ ਹੀ ਸੀ, ਪਰ ਮਲੇਰਕੋਟਲੇ ਦੇ ਸਾਕੇ ਨੇ ਇੱਕ ਬਹਾਨਾ ਦੇ ਦਿੱਤਾ। ਔਰ ਜਦੋਂ ਉੱਥੇ ਸਿੰਘਾਂ ਨੇ ਜਾ ਕੇ, ਸਤਿਗੁਰੂ ਜੀ ਦੀ ਅਜੇ ਯੋਜਨਾ ਸੀ ਕਿ ਕੋਈ ਸਮਾਂ ਹੋਰ ਰੁਕ ਜਾਣ, ਜਿਹੜਾ ਕਾਰਜ ਤਲਵਾਰ ਨਾਲ ਕਰਨਾ ਚਾਹੁੰਦੇ ਨੇ ਉਹ ਮਾਲਾ ਨਾਲ ਕਰ ਦਿੱਤਾ ਜਾਏਗਾ। ਪਰ ਜਦੋਂ ਭਾਈ ਹੀਰਾ ਸਿੰਘ ਹੋਰਾਂ ਨੇ ਕਿਹਾ ਕਿ ਸਾਨੂੰ ਗੁਰੂ ਤੇਗ ਬਹਾਦਰ Sahib ਹੁਕਮ ਦਿੰਦੇ ਨੇ, ਤਾਂ ਫਿਰ ਆਪ ਦਾ ਫਰਮਾਨ ਸੀ, ਫਰੰਗੀ ਕੀ ਝੱਲ ਲਵਾਂਗੇ, ਅਕਾਲ ਪੁਰਖ ਕੀ ਨਹੀਂ ਝੱਲੀ ਜਾਣੀ। ਠੀਕ ਹੈ, ਹੁਣ ਤੁਹਾਨੂੰ ਖੁਸ਼ੀਆਂ ਨੇ, ਜੋ ਤੁਸਾਂ ਕਰਨਾ ਹੈ। ਉਹ ਸਾਕਾ ਵਰਤਿਆ, ਮਲੌਦ 'ਚ ਟੱਕਰ ਹੋਈ, ਫਿਰ ਮਲੇਰਕੋਟਲੇ 'ਚ, ਔਰ ਕਾਵਨ ਨੇ ਆਪ ਜੀ ਨੂੰ ਮਲੌਦ ਸੱਦਿਆ, ਜਿਹੜਾ ਡਿਪਟੀ ਕਮਿਸ਼ਨਰ ਸੀ ਲੁਧਿਆਣੇ ਦਾ। ਸਤਿਗੁਰੂ ਜੀ ਗਏ ਤਾਂ ਉਹ ਕਹਿਣ ਲੱਗਾ ਵੀ ਹੁਣ ਬਾਬਾ Sahib ਜਾਓ, ਫਿਰ ਆਪ ਜੀ ਨੂੰ ਬੁਲਾਵਾਂਗੇ। ਸਤਿਗੁਰੂ ਜੀ ਸਿਆੜ ਚਲੇ ਗਏ। ਸਿਆੜ ਤੋਂ ਸਤਾਰਾਂ ਜਨਵਰੀ ਸ਼ਾਮ ਦੇ ਚਾਰ ਵਜੇ ਜਦੋਂ ਤੋਪਾਂ ਦੇ ਫਾਇਰ ਹੋ ਰਹੇ ਨੇ ਤੇ ਸੂਬਾ ਕਾਹਨ ਸਿੰਘ ਜੀ, ਜਿਹੜੇ ਸਿੱਖ ਸੈਨਾ ਦੇ ਵਿੱਚ ਹਵਾਲਦਾਰ ਵੀ ਸਨ, ਉਹਨਾਂ ਨੂੰ ਆਖਣ ਲੱਗੇ ਵੀ ਕਾਹਨ ਸਿੰਘ ਵੇਖੋ, ਤੋਪ ਭਰ ਮਾਰ ਹੈ ਕਿ ਮਨੁੱਖੀ ਨਿਸ਼ਾਨੇ ਤੇ ਚੱਲਦੀ ਏ ਜਾਂ ਖਾਲੀ ਫਾਇਰ ਨੇ। ਉਹਨੇ ਬਾਹਰ ਨਿਕਲ ਕੇ ਭਾਈ ਬੇਲਾ ਸਿੰਘ ਦੇ ਚੁਬਾਰੇ ਵਿੱਚ ਸਿਆੜ ਸਤਿਗੁਰੂ ਜੀ ਰੁਕੇ ਹੋਏ ਸਨ ਪੰਜ ਸਿੰਘਾਂ ਸਮੇਤ। ਉਹਨੇ ਆਖਿਆ ਜੀ ਭਰ ਮਾਰ ਹੈ। ਫਿਰ ਹੁਕਮ ਕੀਤਾ ਇਹ ਮੇਰੇ ਲਾਡਲਿਆਂ ਤੇ ਚੱਲ ਰਹੀਆਂ ਨੇ ਤੇ ਹੁਣ ਕਾਠੀਆਂ ਪਾਓ ਚੱਲੀਏ। ਵਾਪਸ sri Bhaini Sahib ਸਤਾਰਾਂ ਨੂੰ ਸ਼ਾਮ ਤੱਕ ਅੱਪੜੇ। ਉਧਰ ਡਿਪਟੀ ਕਮਿਸ਼ਨਰ ਕਾਮਨ ਨੇ ਪੰਜਾਬ ਦੇ ਲਾਟ ਨੂੰ ਦੱਸਿਆ, ਪੰਜਾਬ ਦੇ ਲਾਟ ਨੇ ਉੱਪਰ ਵਾਲਿਆਂ ਨੂੰ ਕਿਹਾ ਕਿ ਜਦੋਂ ਤੱਕ ਕੂਕਿਆਂ ਦੇ ਆਗੂ ਖੁੱਲ੍ਹਮ ਖੁੱਲ੍ਹਾ ਫਿਰਦੇ ਨੇ, ਇਹ ਦੇਸ਼ ਸਾਡੇ ਹੱਥੋਂ ਨਿਕਲ ਜਾਏਗਾ। Country not safe, the leaders at large. ਤਾਂ ਸਤਿਗੁਰੂ ਜੀ ਦੀ ਜਲਾਵਤਨੀ ਵਾਸਤੇ ਉੱਪਰੋਂ ਹੁਕਮ ਆ ਗਏ। ਉਹ ਸ਼ਾਮ ਨੂੰ ਜਿਹੜਾ ਡੀ I ਜੀ ਬੇਲੀ ਸੀ ਪੁਲਿਸ ਦਾ, ਸਾਹਨੇਵਾਲ ਥਾਣੇ ਵਿੱਚ ਬੈਠਾ ਸੀ, ਉਹਨੇ ਉੱਥੋਂ ਦੋ ਇੰਸਪੈਕਟਰ, ਇੱਕ ਗੁਲਾਬ ਸਿੰਘ, ਦੂਸਰਾ ਮੁਸਲਮਾਨ ਸੀ, ਉਹਨਾਂ ਨਾਲ ਪੱਚੀ ਸਿਪਾਹੀ ਦੇ ਕੇ ਭੇਜਿਆ। ਤੇ ਸ੍ਰੀ ਸਤਿਗੁਰੂ ਜੀ ਅਜੇ ਘੋੜਿਆਂ ਤੋਂ ਉਤਰ ਕੇ ਸ਼ਾਇਦ ਕੋਈ ਜਲ ਪਾਣੀ ਛਕਿਆ ਹੈ ਜਾਂ ਨਹੀਂ ਛਕਿਆ, ਸ਼ਾਮ ਦਾ ਸਮਾਂ ਜਦੋਂ sri Bhaini Sahib ਅੱਪੜੇ ਨੇ ਤੇ ਉਹ ਅਧਿਕਾਰੀ ਜਾ ਕੇ ਸੁਣਾਇਆ ਹੁਕਮ ਕਿ ਵੱਡਾ ਗੋਰਾ ਯਾਦ ਕਰਦਾ ਹੈ। ਬਾਹੋਵਾਲ ਜੀ ਇਸ ਤਰ੍ਹਾਂ ਲਿਖਦੇ ਨੇ। ਸਤਿਗੁਰੂ ਜੀ ਨੇ ਕਿਹਾ ਵੀ ਇੰਨੇ ਤਾਮ ਝਾਮ ਦੀ ਕੀ ਲੋੜ ਸੀ, ਸਾਨੂੰ ਤਾਂ ਤੁਸੀਂ ਕਿਸੇ ਮਾਮੂਲੀ ਸਫਾਈ ਸੇਵਕ ਦੇ ਹੱਥ ਵੀ ਸੁਨੇਹਾ ਭੇਜ ਦਿੰਦੇ ਤਾਂ ਅਸੀਂ ਤਾਂ ਤਾਂ ਵੀ ਆਉਣਾ ਸੀ, ਅਸੀਂ ਤਾਂ ਤਿਆਰ ਬੈਠੇ ਸਾਂ। ਉਹ ਆਪ ਜੀ ਜਾਣ ਤੋਂ ਪਹਿਲਾਂ ਵੀ ਅਕਸਰ ਇਹ ਕਿਹਾ ਕਰਦੇ ਸਨ ਕਿ ਸਾਨੂੰ ਬਿੱਲੇ ਹੱਥ ਪਾਉਣਗੇ, ਸਾਡੇ ਗਿਆਂ ਬਿਨਾਂ ਧਰਮ ਦੀ ਕਾਰ ਨਹੀਂ ਤੁਰਨੀ। ਸ੍ਰੀ ਸਤਿਗੁਰੂ ਹਰੀ ਸਿੰਘ ਜੀ ਜਿਹੜੇ ਉਸ ਵੇਲੇ ਮਹਾਰਾਜ ਬੁੱਧ ਸਿੰਘ ਜੀ ਦੇ ਰੂਪ ਵਿੱਚ ਸਨ, ਉਹਨਾਂ ਨੇ ਕਿਹਾ ਜੀ ਮੈਂ ਜਾਣਾ, ਆਪ ਜੀ ਇੱਥੇ ਸੰਗਤ ਨੂੰ ਸੰਭਾਲੋ, ਮੈਂ ਕਹਾਂਗਾ ਕਿ ਮੈਂ ਮਲੇਰਕੋਟਲੇ ਸਿੰਘਾਂ ਨੂੰ ਭੇਜਿਆ ਸੀ, ਆਪਣੇ ਤੇ ਮੈਂ ਲੈਣਾ ਸਾਰਾ ਕੁਛ, ਤੁਹਾਡੇ ਬਿਨਾਂ ਇਹ ਫੁਲਵਾੜੀ ਮੁਰਝਾ ਜਾਏਗੀ। ਸਤਿਗੁਰੂ ਜੀ ਨੇ ਕਿਹਾ ਤੁਮ ਨਿਰਭਉ ਬੈਠੋ ਨਿਸ ਗਵਾਂ, ਬੀਚ ਭਜਨ ਕਾਟੋ ਕਿਛ ਸਮਾਂ, ਕਰਿਓ ਪਾਠ ਕਰਾਵੋ ਔਰਨ, ਨਾਮ ਬਿਨਾ ਕਾਹੂ ਕੋ ਠੌਰ ਨਾ। ਇਹ ਕਾਦਰਾਬਾਦੀ ਜੀ ਲਿਖਦੇ ਨੇ ਕਿ ਉਹਨਾਂ ਨੂੰ ਹੁਕਮ ਕੀਤਾ ਕਿ ਤੁਸੀਂ ਹੁਣ ਇੱਥੇ ਨਾਮ ਬਾਣੀ ਦਾ ਜਾਪ ਕਰਵਾਉਣਾ ਹੈ, ਅਸੀਂ ਜਾਵਾਂਗੇ, ਇਹ ਸਾਡੇ ਜਾਣ ਵਾਲਾ ਹੈ। ਇੱਕ ਬਾਬਾ ਜਮੀਅਤ ਸਿੰਘ ਜੀ ਹੋਏ ਨੇ ਗਿੱਲ ਪਿੰਡ ਦੇ, ਜਿਹੜੇ ਢਾਈਆਂ ਵਿੱਚੋਂ ਇੱਕ ਸਿੱਖ ਸਨ ਗੁਰੂ ਗੋਬਿੰਦ ਸਿੰਘ ਜੀ ਦੇ ਵੇਲੇ ਦੇ।
ਉਹ ਕਈ ਵਾਰ ਉਹਨਾਂ ਦੇ ਮਨ ਵਿੱਚ ਇਹ ਸੰਕਲਪ ਆਉਂਦਾ ਸੀ ਕਿ ਪਹਿਲਾਂ ਨਾਮ ਦੀ ਦਾਤ ਗੁਰੂ ਬਾਲਕ ਸਿੰਘ ਜੀ ਤੋਂ ਮੈਂ ਲਈ, ਪਰ ਇਹ ਗੁਰਤਾ ਦੀ ਦਾਤ satguru ram singh ji ਨੂੰ ਮਿਲ ਗਈ। ਜਦੋਂ ਸਤਿਗੁਰੂ ਜੀ ਰੰਗੂਨ ਅੱਪੜ ਜਾਂਦੇ ਨੇ ਇਲਾਹਾਬਾਦ ਤੋਂ ਬਾਅਦ, ਤਾਂ ਇੱਕ ਵਾਰ ਉਹਨਾਂ ਨੂੰ ਇਹ ਦ੍ਰਿਸ਼ਟਾਂਤ ਹੋਇਆ ਕਿ ਠੀਕ ਹੈ ਜਮੀਤ ਸਿੰਘ ਜੀ ਗਏ ਤਾਂ ਤੁਸੀਂ ਪਹਿਲਾਂ ਸੋ ਗੁਰੂ ਬਾਲਕ ਸਿੰਘ ਜੀ ਕੋਲ, ਪਰ ਅਸੀਂ ਸਮਝਿਆ ਕਿੱਥੇ ਬਿਰਧ ਜਮੀਤ ਸਿੰਘ ਕਾਲੇ ਪਾਣੀ 'ਚ ਹੱਡ ਰਗੜਾਏਗਾ, ਇਹ ਆਪਣੇ ਸਰੀਰ ਤੇ ਝੱਲ ਲਈਏ ਇਹ ਸਾਰਾ ਭਾਣਾ। ਤਾਂ ਸੱਚੇ ਪਾਤਸ਼ਾਹ ਸਤਾਰਾਂ ਜਨਵਰੀ ਨੂੰ ਅਠਾਰਾਂ ਦੀ ਸਵੇਰ ਹੋ ਜਾਂਦੀ, ਬਾਰਾਂ ਵਜੇ ਤੋਂ ਬਾਅਦ ਸਮਾਂ ਬਦਲ ਜਾਂਦਾ। ਇੱਕ ਵਜੇ ਆਪ ਜੀ ਲੁਧਿਆਣੇ ਪਹੁੰਚ ਜਾਂਦੇ ਨੇ ਗੱਡੇ ਤੇ। ਭਾਈ ਗੁਰਦਿੱਤ ਸਿੰਘ ਮੋਰੋਂ ਦਾ, ਜਿਹਨੂੰ ਉਸ ਵੇਲੇ ਮਾਣ ਮਿਲਿਆ ਗੱਡਾ ਹਿੱਕਣ ਦਾ, ਤੇ ਸੂਬਾ Sahib ਸਿੰਘ ਜੀ, ਸੂਬਾ ਜਵਾਹਰ ਸਿੰਘ ਜੀ, ਚੇਤ ਸਿੰਘ ਮੌੜਿਆਂ ਦਾ ਸਤਿਗੁਰੂ ਜੀ ਦਾ ਹਜ਼ੂਰੀ ਸੇਵਕ ਸੀ। ਉਹਨੇ ਪੁੱਛਿਆ, ਸੱਚੇ ਪਾਤਸ਼ਾਹ ਮੈਂ ਵੀ ਆਪਣੇ ਬਸਤਰ ਵਗੈਰਾ ਲੈ ਆਵਾਂ? ਉਹਨੂੰ ਕਹਿਣ ਲੱਗੇ, ਨਹੀਂ ਚੇਤ ਸਿੰਘ, ਤੂੰ ਗ੍ਰਸਤੀ ਹੈ, ਇਸ ਮੌਕੇ ਲਈ ਸਾਡੀ ਗੱਲ ਨਾਨੂ ਸਿੰਘ ਨਾਲ ਹੋ ਚੁੱਕੀ ਏ। ਨਾਨੂ ਸਿੰਘ ਬਹਾਦਰਗੜ੍ਹ ਦੇ ਕੋਲ ਰੁੜਕੀ ਪਿੰਡ, ਉਹ ਆਏ। ਫਿਰ ਉਹ ਸੱਚੇ ਪਾਤਸ਼ਾਹ ਦੇ ਨਾਲ ਇੱਥੋਂ ਜਾਂਦੇ ਨੇ ਗੱਡੇ ਤੇ ਬੈਠ ਕੇ। ਇਹ ਪੰਜ ਸਿੰਘ ਉੱਥੇ ਪਹੁੰਚ ਜਾਂਦੇ ਨੇ। ਕਮਿਸ਼ਨਰ ਸਤਿਗੁਰੂ ਜੀ ਨੂੰ ਬਾਕੀਆਂ ਨਾਲੋਂ ਅਲੱਗਾ ਇੱਕ ਦੋ ਘੰਟੇ ਗੱਲਬਾਤ ਕਰਦਾ ਹੈ। ਔਰ ਨਾਨੂ ਸਿੰਘ ਜਦੋਂ ਵਾਪਸ ਮੁੜਦਾ ਹੈ ਤਾਂ ਉਹ ਕਹਿੰਦਾ ਕਿ ਮੈਨੂੰ Bhaini Sahib ਦੀ ਸੰਗਤ ਪੁੱਛੇਗੀ ਤਾਂ ਕੀ ਦੱਸਾਂਗਾ ਵੀ ਜਿਨ੍ਹਾਂ ਨੂੰ ਲੈ ਕੇ ਗਿਆ ਸਾਂ ਕਿੱਥੇ ਛੱਡ ਆਇਆ, ਮੈਂ ਖਾਲੀ ਕਿਵੇਂ ਜਾਵਾਂ। ਕਮਿਸ਼ਨਰ ਕਹਿੰਦਾ ਇਹਨਾਂ ਨੂੰ ਬਿਸਤਰੇ ਦੀ ਜ਼ਰੂਰਤ ਏ, ਤੁਸੀਂ ਜਾਓ ਇਹਨਾਂ ਦਾ ਬਿਸਤਰਾ ਲਿਆਓ। ਇਸ ਤਰ੍ਹਾਂ ਆਨੇ ਬਹਾਨੇ ਉੱਥੋਂ ਨਾਨੂ ਸਿੰਘ ਜੀ ਨੂੰ ਟਾਲ ਦਿੱਤਾ ਜਾਂਦਾ। ਉਹ ਵਾਪਸ sri Bhaini Sahib ਆਉਂਦੇ ਨੇ। ਇੱਥੇ ਫਿਰ ਜੋ ਕੁਛ ਵਾਪਰਿਆ, ਅਗਲੇ ਦਿਨ ਇਹਨਾਂ ਸਿੰਘਾਂ ਨੂੰ ਤੋਰ ਕੇ ਲੁਧਿਆਣੇ ਪਹੁੰਚਾਇਆ ਗਿਆ। ਸਤਿਗੁਰੂ ਜੀ ਤੇ ਜਿਹੜੇ ਇਹ ਸੂਬੇ ਨੇ, ਸੂਬਾ Sahib ਸਿੰਘ ਜੀ, ਸੂਬਾ ਜਵਾਹਰ ਸਿੰਘ ਜੀ, ਸੂਬਾ ਲੱਖਾ ਸਿੰਘ ਪਹਿਲਾਂ ਹੀ ਪੁਲਿਸ ਦੀ ਹਿਰਾਸਤ ਵਿੱਚ ਸਨ, ਜਿਨ੍ਹਾਂ ਨੂੰ ਸਤਿਗੁਰੂ ਜੀ ਨੇ ਇਸ ਲਈ ਲੁਧਿਆਣੇ ਭੇਜਿਆ ਸੀ ਕਿ ਜੇ ਸਰਕਾਰ ਸਮੇਂ ਸਿਰ ਕੋਈ ਕਾਰਵਾਈ ਕਰ ਲੈ ਤੇ ਮਸਤਾਨੇ ਸਿੰਘਾਂ ਦੇ ਜਥੇ ਨੂੰ ਰੋਕ ਲਿਆ ਜਾਏ ਕਿਸੇ ਤਰ੍ਹਾਂ। ਪਰ ਸਰਕਾਰ ਤਾਂ ਅੱਗੋਂ ਹੀ ਇਹ ਚਾਹੁੰਦੀ ਸੀ ਵੀ ਕੋਈ ਆਨਾ ਬਹਾਨਾ ਬਣੇ ਤੇ ਆਪ ਜੀ ਨੂੰ ਹੱਥ ਪਾਇਆ ਜਾ ਸਕੇ। ਸੋ ਇਹ ਤਿੰਨ ਸੂਬੇ, ਸਤਿਗੁਰੂ ਜੀ ਤੇ ਨਾਨੂ ਸਿੰਘ, ਇਹ ਪੰਜੇ ਸੁਬਾਹ ਚਾਰ ਵਜੇ ਅਠਾਰਾਂ ਜਨਵਰੀ ਨੂੰ ਇੱਕ ਸਪੈਸ਼ਲ ਟ੍ਰੇਨ ਮਿਸਟਰ ਜੈਕਬ ਉਹਨਾਂ ਦਾ ਫੌਜ ਦਾ ਇੰਚਾਰਜ ਸੀ, ਜਿਹਦੇ ਮਤਹਿਤ ਇਲਾਹਾਬਾਦ ਭੇਜ ਦਿੱਤੇ ਗਏ। ਉੱਨੀ ਜਨਵਰੀ ਸ਼ਾਮ ਨੂੰ ਸੱਚੇ ਪਾਤਸ਼ਾਹ ਇਲਾਹਾਬਾਦ ਕਿਲ੍ਹੇ ਵਿੱਚ ਪਹੁੰਚ ਜਾਂਦੇ ਨੇ। ਇਲਾਹਾਬਾਦ ਦਾ ਕਿਲ੍ਹਾ ਇੱਕ ਟ੍ਰਾਂਜ਼ਿਟ ਪੁਆਇੰਟ ਸੀ, ਜਿੱਥੋਂ ਭਾਰਤ ਤੋਂ ਵਿਦੇਸ਼ ਭੇਜਣ ਵਾਲੇ, ਨਜ਼ਰਬੰਦ ਕਰਨ ਵਾਲੇ ਜਿੰਨੇ ਸਿਆਸੀ ਕੈਦੀ ਸਨ, ਉਹਨਾਂ ਨੂੰ ਪਹਿਲਾਂ ਇਲਾਹਾਬਾਦ ਕਿਲ੍ਹੇ ਵਿੱਚ ਰੱਖਿਆ ਜਾਂਦਾ ਸੀ। ਉਸ ਸਥਾਨ ਤੇ ਬਹੁਤ ਸਮਾਂ ਪਹਿਲਾਂ ਸੱਚੇ ਪਾਤਸ਼ਾਹ satguru partap singh ਜੀ ਦਰਸ਼ਨ ਕਰਕੇ ਉਸ ਜਗ੍ਹਾ ਦਾ ਆਏ ਸੀ ਆਪਣੇ ਸੇਵਕਾਂ ਦੇ ਨਾਲ, ਤੇ ਇਸ ਦਫਾ ਕੁੰਭ ਦੇ ਸਮਾਗਮ ਤੇ ਹਾਜ਼ਰਾ ਹਜ਼ੂਰ ਜੀ ਵੀ ਉਸ ਜਗ੍ਹਾ ਦਾ ਦਰਸ਼ਨ ਫੌਜੀ ਅਧਿਕਾਰੀਆਂ ਨੇ ਆਪ ਜੀ ਨੂੰ ਉਸ ਜਗ੍ਹਾ ਤੇ ਲੈ ਕੇ ਗਏ ਸਨ ਜਿੱਥੇ ਸਤਿਗੁਰੂ ਜੀ ਰਹੇ ਸਨ। ਇੱਥੇ ਦਸ ਸੂਬੇ ਸਨ ਸਤਿਗੁਰੂ ਜੀ ਦੇ ਨਾਲ। ਤਿੰਨ ਸੂਬੇ ਤਾਂ ਇਹ ਜਵਾਹਰ ਸਿੰਘ ਜੀ, Sahib ਸਿੰਘ ਜੀ, ਲੱਖਾ ਸਿੰਘ ਜੀ, ਔਰ ਫਿਰ ਸੂਬਾ ਕਾਹਨ ਸਿੰਘ ਜੀ ਚੱਕ ਵਾਲੇ, ਤੇ ਸੂਬਾ ਮਲੂਕ ਸਿੰਘ ਜੀ ਫੂਲੇਵਾਲ ਮੁਕਤਸਰ ਦੇ ਕੋਲ, ਉਦੋਂ ਜ਼ਿਲ੍ਹਾ ਫਿਰੋਜ਼ਪੁਰ ਹੁੰਦਾ ਸੀ। ਔਰ ਫਿਰ ਆ ਗਏ ਸੂਬਾ ਰੂੜ ਸਿੰਘ ਜੀ ਬੰਗਾਲੀਪੁਰ ਤੋਂ, ਤੇ ਸੂਬਾ ਪਹਾੜਾ ਸਿੰਘ ਜੀ ਮਲੌਦ। ਮਲੌਦ ਦੇ ਦੋ ਸੂਬੇ ਸਨ, ਸੂਬਾ ਪਹਾੜਾ ਸਿੰਘ ਵੀ ਮਲੌਦ ਦੇ ਸਨ ਤੇ ਸੂਬਾ ਲੱਖਾ ਸਿੰਘ ਜੀ ਵੀ ਮਲੌਦ ਦੇ ਸਨ। ਇਸ ਤਰ੍ਹਾਂ ਇਹ ਸੂਬਾ ਹੁਕਮਾ ਸਿੰਘ ਆ ਗਏ, ਪਿੱਥੋਂ ਦੇ ਸਨ। ਸੂਬਾ ਮਾਨ ਸਿੰਘ ਸੈਦੋ ਸੈਦੋ ਕੇ, ਇਹ ਵੀ ਫਿਰੋਜ਼ਪੁਰ ਜ਼ਿਲ੍ਹਾ ਸੀ। ਫਿਰੋਜ਼ਪੁਰ ਜ਼ਿਲ੍ਹੇ ਦੇ ਚਾਰ ਸੂਬੇ ਸਨ ਉਸ ਸਮੇਂ, ਸੂਬਾ ਮਾਨ ਸਿੰਘ, ਸੂਬਾ ਜਵਾਹਰ ਸਿੰਘ ਤੇ ਸੂਬਾ ਮਲੂਕ ਸਿੰਘ, ਇੱਕ ਸੂਬਾ ਜੀ ਹੋਰ ਸਨ ਉਹ ਖੋਟਿਆਂ ਦੇ, ਸੂਬਾ ਸਮੁੰਦ ਸਿੰਘ ਜੀ। ਸਤਿਗੁਰੂ ਜੀ ਦੇ ਚਾਰ ਬਾਈਆਂ ਦੇ ਵਿੱਚੋਂ ਸਮੁੰਦ ਸਿੰਘ ਜੀ ਨੂੰ ਜਲਾਵਤਨੀ ਦਾ ਹੁਕਮ ਨਹੀਂ ਹੋਇਆ। ਇਹ ਦਸ ਸੂਬੇ ਤੇ ਸਤਿਗੁਰੂ ਜੀ ਇੱਥੇ ਰਹੇ ਨੇ ਇਲਾਹਾਬਾਦ। ਸੱਚੇ ਪਾਤਸ਼ਾਹ ਕੋਈ ਇਕਵੰਜਾ ਦਿਨ ਰਹੇ ਨੇ। ਫਿਰ ਉਨ ਆਪ ਜੀ ਨੂੰ ਇੱਥੋਂ ਨੌ ਮਾਰਚ ਅਠਾਰਾਂ ਸੌ ਬਹੱਤਰ ਨੂੰ ਕਲਕੱਤੇ ਵਾਸਤੇ, ਜਦੋਂ ਕਲਕੱਤੇ ਜਾਂਦੇ ਨੇ ਤਾਂ ਕਲਕੱਤੇ ਤੋਂ ਫਿਰ ਅੱਗੇ ਆਨੰਦ ਨਾਮ ਦਾ ਇੱਕ ਸਮੁੰਦਰੀ ਜਹਾਜ਼, ਉਹਦੇ ਤੇ ਬਿਠਾ ਕੇ ਆਪ ਜੀ ਨੂੰ ਰੰਗੂਨ ਲਈ ਰਵਾਨਾ ਕਰਨਾ ਹੈ। ਤਾਂ ਉੱਥੇ ਜਦੋਂ ਜਾ ਰਹੇ ਨੇ ਤਾਂ ਚੱਕਰਵਰਤੀ ਜੀ ਲਿਖਦੇ ਨੇ ਕਿ ਬੰਗਾਲ ਦਾ ਗਵਰਨਰ ਆਇਆ, ਪੁੱਛਣ ਲੱਗਾ, ਬਾਬਾ Sahib ਕੈਸੇ ਹੋ, ਠੀਕ ਠਾਕ ਹੋ? ਤਾਂ ਸਤਿਗੁਰੂ ਜੀ ਨੇ ਜਵਾਬ ਦਿੱਤਾ, ਕਿ Sahib, ਤੁਹਾਡੇ ਅੱਗੇ ਪਿੱਛੇ ਵੀ ਨੰਗੀਆਂ ਸੰਗੀਨਾਂ ਵਾਲੇ, ਭਰੀਆਂ ਬੰਦੂਕਾਂ ਵਾਲੇ ਹੋਣ ਤੇ ਤੁਹਾਨੂੰ ਤੁਹਾਡੇ ਦੇਸ਼ ਚੋਂ ਕੱਢ ਕੇ ਵਿਦੇਸ਼ 'ਚ ਤੋਰਿਆ ਜਾ ਰਿਹਾ ਹੋਵੇ ਤੇ ਫਿਰ ਪੁੱਛੀਏ ਵੀ ਸੁਣਾਓ Sahib ਕੈਸੇ ਹੋ? ਇਹ ਜਵਾਬ ਦਿੱਤਾ। ਫਿਰ ਜਦੋਂ ਸਮੁੰਦਰ ਵੱਲ ਜਾ ਰਹੇ ਨੇ, ਫਰਮਾ ਰਹੇ ਨੇ, ਗੱਲਾਂ ਦਿਲ ਦੀਆਂ ਦਿਲ ਵਿੱਚ ਰਹੀਆਂ, ਸਭੇ ਪੂਰੀਆਂ ਕਰ ਵਖਾਣੀਆਂ ਨੇ, ਤੁਸਾਂ ਸਾਨੂੰ ਸਿਆਲ ਕੱਢਿਆ, ਅਸਾਂ ਹਾੜ ਮੁਸੀਬਤਾਂ ਪਾਣੀਆਂ ਨੇ। ਤੇ ਉਹ ਫਿਰ ਗਰਮੀਆਂ ਦਾ ਮਹੀਨਾ ਸੀ ਜਦੋਂ ਅੰਗਰੇਜ਼ ਹਿੰਦੁਸਤਾਨ ਵਿੱਚੋਂ ਇਹ ਇਹ ਦੇਸ਼ ਛੱਡ ਕੇ ਉਹਨਾਂ ਨੂੰ ਜਾਣਾ ਪਿਆ। ਸਤਿਗੁਰੂ ਜੀ ਦੇ ਨਾਲ ਸੇਵਕ ਨਾਨੂ ਸਿੰਘ ਆਏ ਨੇ। ਇੱਥੇ ਪਹਿਲਾਂ ਕੋਈ ਹੋਰ ਜਗ੍ਹਾ 'ਤੇ ਆਪ ਜੀ ਨੂੰ ਰੱਖਿਆ, ਫਿਰ ਉਸ ਬੰਗਲੇ ਵਿੱਚ ਜਿੱਥੇ ਆਖਰੀ ਮੁਗਲ ਬਾਦਸ਼ਾਹ ਬਹਾਦਰ ਸ਼ਾਹ ਜ਼ਫਰ, ਉਹ ਉਹਦਾ ਪੋਸਟ ਆਫਿਸ ਬਣਾ ਦਿੱਤਾ ਸੀ, ਕੰਟੋਨਮੈਂਟ ਪੋਸਟ ਆਫਿਸ। ਬਾਅਦ ਵਿੱਚ ਸਤਿਗੁਰੂ ਜੀ ਨੂੰ ਉਸ ਜੰਗਲੇ ਵਿੱਚ ਉੱਥੇ ਰੱਖਿਆ ਗਿਆ। ਔਰ ਬਰਮਾ ਦੇ ਵਿੱਚ ਤਿੰਨ ਸੂਬੇ ਸਾਹਿਬਾਨ ਆਏ ਨੇ, ਸਤਿਗੁਰੂ ਜੀ ਤੋਂ ਬਾਅਦ ਆਉਂਦੇ ਨੇ, ਸੂਬਾ ਜਵਾਹਰ ਸਿੰਘ ਜੀ, ਸੂਬਾ ਲੱਖਾ ਸਿੰਘ ਜੀ ਮਲੌਦ ਵਾਲੇ ਤੇ ਸੂਬਾ ਬਰਮਾ ਸਿੰਘ ਜੀ। ਸੂਬਾ ਬਰਮਾ ਸਿੰਘ ਜੀ ਦਾ ਪਿੰਡ ਦਰਿਆਪੁਰ ਦੇ ਕੋਲ ਕੋਲਾਣਾ, ਅੱਜ ਕੱਲ੍ਹ ਜ਼ਿਲ੍ਹਾ ਮਾਨਸਾ ਹੈ। ਔਰ ਸੂਬਾ ਜੀ ਦੀ ਜ਼ਿੰਮੇਵਾਰੀ ਸੈਂਟਰਲ ਤੇ ਵੈਸਟ ਪੰਜਾਬ ਵਿੱਚ ਸੀ, ਅੰਮ੍ਰਿਤਸਰ, ਲਾਹੌਰ, ਗੁਜਰਾਂਵਾਲਾ, ਸਿਆਲਕੋਟ, ਇਹਨਾਂ ਚਾਰ ਜ਼ਿਲ੍ਹਿਆਂ 'ਚ ਸੂਬਾ ਬਰਮਾ ਸਿੰਘ ਜੀ ਦਾ ਕਾਰਜ ਖੇਤਰ ਸੀ। ਇਹ ਤਿੰਨੇ ਸੂਬੇ ਇੱਥੇ ਫਿਰ ਮੌਲਮੀਨ 'ਚ ਲਿਆਂਦੇ ਗਏ। ਤਿੰਨ ਧੁਰ ਪੂਰਬ 'ਚ ਤੇ ਤਿੰਨ ਸੂਬੇ ਧੁਰ ਦੱਖਣ 'ਚ ਭੇਜ ਦਿੱਤੇ ਅਸੀਰਗੜ੍ਹ 'ਚ। ਇਹ ਅਸੀਰਗੜ੍ਹ ਮਹਾਰਾਸ਼ਟਰ ਤੇ ਮੱਧ ਪ੍ਰਦੇਸ਼ ਦੀ ਹੱਦ ਤੇ ਵੇ ਕਿਲ੍ਹਾ ਸੀ ਬੜਾ ਤਕੜਾ। ਐਤਕੀ ਜਿਹੜੇ ਸਿੰਘ ਹਜ਼ੂਰ Sahib ਗਏ, ਕੁਝ ਸਿੰਘ ਉਹਨਾਂ ਚੋਂ ਜਾਂਦਿਆਂ ਤੇ ਆਉਂਦੀ ਵਾਰ ਉੱਥੇ ਦਰਸ਼ਨ ਕਰਕੇ ਅਸੀਰਗੜ੍ਹ ਦੇ ਵੀ ਗਏ ਨੇ। ਉੱਥੇ ਸੂਬਾ ਮਲੂਕ ਸਿੰਘ ਫੂਲੇ ਵਾਲਾ, ਜਿਹੜੇ ਇਹ ਅੱਜ ਕੱਲ੍ਹ ਮੁਕਤਸਰ ਜ਼ਿਲ੍ਹਾ ਫੂਲੇਵਾਲ ਦਾ, ਦੂਜੇ ਸੂਬਾ ਰੂੜ ਸਿੰਘ ਜੀ ਬੰਗਾਲੀਪੁਰ, ਸੂਬਾ Sahib ਸਿੰਘ ਜੀ ਦੇ ਭਰਾਤਾ ਸਨ। ਔਰ ਤੀਸਰੇ ਸੂਬਾ ਉੱਥੇ ਪਹਾੜਾ ਸਿੰਘ ਜੀ ਮਲੌਦ ਵਾਲੇ, ਸੂਬਾ ਪਹਾੜਾ ਸਿੰਘ ਵੀ ਤੇ ਸੂਬਾ ਰੂੜ ਸਿੰਘ ਵੀ, ਇਹ ਦੋਵੇਂ ਅਸੀਰਗੜ੍ਹ ਹੀ ਇਹਨਾਂ ਦਾ ਆਖਰੀ ਸਮਾਂ ਆਉਂਦਾ ਹੈ। ਤੇ ਸੂਬਾ ਮਲੂਕ ਸਿੰਘ ਜੀ ਨੂੰ ਬਾਅਦ ਵਿੱਚ ਅਠਾਰਾਂ ਸੌ ਸਤਾਸੀ ਅਠਾਸੀ ਤੋਂ ਬਾਅਦ ਕੋਈ ਸੋਲਾਂ ਸਾਲ ਦੀ ਕੈਦ ਕੱਟਣ ਤੋਂ ਬਾਅਦ ਇਹਨਾਂ ਨੂੰ ਵਾਪਸ ਫੂਲੇਵਾਲ ਭੇਜ ਦਿੱਤਾ ਗਿਆ, ਇਹ ਸ਼ਰਤ ਲਾ ਕੇ ਕਿ Bhaini Sahib ਨਹੀਂ ਜਾਣਗੇ, ਕੋਈ namdhari ਉਹਨਾਂ ਕੋਲ ਨਹੀਂ ਆਏਗਾ, ਉਹ ਕਿਸੇ ਨੂੰ ਨਹੀਂ ਮਿਲਣਗੇ। ਇਸ ਤਰ੍ਹਾਂ ਹੀ ਜਿਹੜੇ ਇਹ ਤਿੰਨ ਸਨ, ਇਹਨਾਂ ਤਿੰਨਾਂ ਵਿੱਚੋਂ ਸੂਬਾ ਜਵਾਹਰ ਸਿੰਘ ਜੀ ਉੱਥੇ ਚਲਾਣਾ ਕਰ ਗਏ ਮੌਲਮੀਨ ਵਿੱਚ ਹੀ। ਸੂਬਾ ਲੱਖਾ ਸਿੰਘ ਜੀ ਨੂੰ ਉੱਥੇ ਹੀ ਰੱਖਿਆ ਗਿਆ। ਉਹ ਉੱਨੀ ਸੌ ਚਾਰ ਦੀ ਨਾ ਉੱਨੀ ਸੌ ਤਿੰਨ ਦੀ ਚਾਰ ਫਰਵਰੀ ਨੂੰ ਚਲਾਣਾ ਕਰਦੇ ਨੇ ਸੂਬਾ ਲੱਖਾ ਸਿੰਘ ਜੀ। ਚਰਚਾ ਇਹ ਵੀ ਸੀ ਵੀ ਸ਼ਾਇਦ ਉੱਥੇ ਉਹਨਾਂ ਕਿਸੇ ਬ੍ਰਾਹਮਣ ਬੀਬੀ ਦੇ ਨਾਲ ਸ਼ਾਦੀ ਵੀ ਕੀਤੀ, ਜਿਹਦੇ ਵਿੱਚੋਂ ਪੁੱਤਰੀਆਂ ਹੋਈਆਂ ਦੋ। ਇੱਕ ਗਦਰੀ ਬਾਬਾ, ਜਦੋਂ ਗਦਰ ਪਾਰਟੀ ਲਹਿਰ ਚੱਲੀ, ਉਹ ਆਉਂਦੇ ਨੇ, ਉਹਨਾਂ ਦੀ ਬਾਅਦ ਵਿੱਚ ਕਵੀ ਪ੍ਰੀਤਮ ਸਿੰਘ ਜੀ ਨਾਲ ਇੱਕ ਮੁਲਾਕਾਤ ਹੋਈ। ਉਹ ਦੱਸਦੇ ਸੀ ਕਿ ਸਾਨੂੰ ਸੂਬਾ ਲੱਖਾ ਸਿੰਘ ਹੋਰਾਂ ਦੀਆਂ ਪੁੱਤਰੀਆਂ ਮਿਲੀਆਂ ਸਨ ਤੇ ਉਹਨਾਂ ਕਿਹਾ ਸੀ ਵੀ ਜੇ ਸਾਡੀ ਸੇਵਾ ਦੀ ਲੋੜ ਹੋਈ ਤਾਂ ਅਸੀਂ ਵੀ ਇਸ ਕਾਰਜ ਵਿੱਚ ਦੇਸ਼ ਦੀ ਆਜ਼ਾਦੀ ਲਈ ਗਦਰੀਆਂ ਨਾਲ ਰਲ ਕੇ ਹਿੱਸਾ ਪਾ ਸਕਦੀਆਂ ਵਾਂ। ਇਹ ਉਹਨਾਂ ਦਾ ਜ਼ਿਕਰ ਆਉਂਦਾ ਹੈ। ਤੇ ਸੂਬਾ ਬਰਮਾ ਸਿੰਘ ਨੂੰ ਵਾਪਸ ਭੇਜ ਦਿੱਤਾ ਗਿਆ ਹੈ। ਇਹ ਪਤਾ ਨਹੀਂ ਲੱਗਦਾ ਕਿ ਵਾਪਸੀ ਤੇ ਉਹ ਆਪਣੇ ਪਿੰਡ ਆ ਕੇ ਰਹਿੰਦੇ ਨੇ ਜਾਂ ਕਿਸੇ ਹੋਰ ਜਗ੍ਹਾ ਤੇ ਰਹਿੰਦੇ ਨੇ। ਦੋ ਸੂਬੇ ਸਾਡੇ ਮਾਨ ਸਿੰਘ ਜੀ ਤੇ ਹੁਕਮਾ ਸਿੰਘ, ਮਾਨ ਸਿੰਘ ਸੈਦੋ ਦੇ ਤੇ ਹੁਕਮਾ ਸਿੰਘ ਪਿੱਥੋਂ ਦੇ, ਮਾਲਵੇ ਦੇ ਦੋਵੇਂ ਸੂਬੇ ਨੇ। ਚੁਨਾਰ ਦੇ ਕਿਲੇ 'ਚ ਇਹਨਾਂ ਨੂੰ ਰੱਖਿਆ ਜਾਂਦਾ ਹੈ, ਜਿੱਥੇ ਮਹਾਰਾਣੀ ਜਿੰਦ ਕੌਰ ਨੂੰ ਕੈਦ ਰੱਖਿਆ ਸੀ ਜਦੋਂ ਉਹਨਾਂ ਨੂੰ ਉਹ ਇੱਧਰ ਅੰਗਰੇਜ਼ ਪਕੜ ਕੇ ਲਿਜਾ ਰਹੇ ਸਨ, ਤਾਂ ਉਹ ਚੁਨਾਰ ਦੇ ਕਿਲੇ ਚੋਂ ਹੀ ਮਹਾਰਾਣੀ ਫਿਰ ਨੇਪਾਲ ਚਲੇ ਗਏ ਸਨ। ਇਹ ਇਹ ਦੋਵੇਂ ਸੂਬੇ ਵੀ ਵਾਪਸ ਭੇਜ ਦਿੱਤੇ ਗਏ ਸੀ ਸੋਲਾਂ ਸਾਲ ਦੀ ਕੈਦ ਕੱਟਣ ਤੋਂ ਬਾਅਦ। ਦੋ ਸੂਬੇ ਸਾਡੇ ਅਦਨ ਭੇਜ ਦਿੱਤੇ। ਅਦਨ ਦੱਖਣੀ ਯਮਨ ਦੀ ਰਾਜਧਾਨੀ ਸੀ। ਉਹ ਸੂਬਾ Sahib ਸਿੰਘ ਜੀ ਤੇ ਸੂਬਾ ਕਾਹਨ ਸਿੰਘ ਜੀ, ਸੂਬਾ Sahib ਸਿੰਘ ਜੀ ਤੇ ਸੂਬਾ ਕਾਹਨ ਸਿੰਘ ਜੀ ਉਹ ਕੋਈ ਦੋ ਜਾਂ ਪੌਣੇ ਤਿੰਨ ਸਾਲ ਅਦਨ ਵਿੱਚ ਰਹੇ। ਫਿਰ ਇਹਨਾਂ ਨੂੰ ਹਜ਼ਾਰੀ ਬਾਗ, ਅੱਜ ਕੱਲ੍ਹ ਝਾਰਖੰਡ, ਪਹਿਲਾਂ ਬਿਹਾਰ, ਉੱਥੇ ਲਿਆਂਦਾ ਗਿਆ ਔਰ ਉੱਥੋਂ ਫਿਰ ਸੂਬਾ Sahib ਸਿੰਘ ਜੀ ਉੱਨੀ ਸੌ ਅਠਾਰਾਂ ਸੌ ਉਣਾਸੀ ਜੂਨ ਮਹੀਨੇ ਉਹ ਚਲਾਣਾ ਕਰ ਗਏ। ਸ਼ੱਕਰ ਰੋਗ ਬਹੁਤ ਵੱਧ ਗਿਆ ਸੀ। ਸੂਬਾ ਕਾਹਨ ਸਿੰਘ ਜੀ ਇੱਕ ਸਾਲ ਉੱਥੇ ਇਕੱਠ ਇਕੱਲੇ ਰਹੇ ਉਹਨਾਂ ਦੇ ਚਲਾਣੇ ਤੋਂ ਬਾਅਦ। ਫਿਰ ਇਹਨਾਂ ਨੂੰ ਸ਼ਾਇਦ ਇਕਿਆਸੀ 'ਚ ਚੁਨਾਰ ਭੇਜ ਦਿੱਤਾ ਗਿਆ ਦੂਜੇ ਦੋਵਾਂ ਸੂਬਿਆਂ ਦੇ ਕੋਲ। ਇੱਥੋਂ ਫਿਰ ਸੂਬਾ ਕਾਹਨ ਸਿੰਘ ਜੀ ਵੀ ਵਾਪਸ ਆਏ। ਇਹ ਅੰਮ੍ਰਿਤਸਰ 'ਚ ਇੱਕ ਭਾਈ ਨਾਹਰ ਸਿੰਘ ਮਿਸਤਰੀ ਸਿੰਘ ਹੁੰਦੇ ਸਨ। ਸੂਬਾ ਕਾਹਨ ਸਿੰਘ ਦਾ ਆਖਰੀ ਸਮਾਂ ਉਹਨਾਂ ਦੇ ਕੋਲ ਅੰਮ੍ਰਿਤਸਰ ਸ਼ਹਿਰ ਵਿੱਚ ਹੀ ਆਇਆ। ਉਹ ਵੀ ਆਪਣੇ ਪਿੰਡ ਚੱਕ ਆ ਕੇ ਨਹੀਂ ਰਹਿ ਸਕੇ। ਔਰ ਸਤਿਗੁਰੂ ਜੀ ਇੱਥੇ ਅਠਾਰਾਂ ਸੌ ਇਕਿਆਸੀ ਦੀ ਦੇ ਸਤੰਬਰ ਮਹੀਨੇ ਤੱਕ ਰੰਗੂਨ ਵਿੱਚ ਰਹੇ ਨੇ। ਇਸ ਦੌਰਾਨ ਕੋਈ ਸੌ Namdhari ਸਿੰਘ ਆਪ ਜੀ ਦੇ ਦਰਸ਼ਨ ਕਰਨ ਗਿਆ ਹੈ ਉੱਥੇ ਔਰ ਹੁਕਮਨਾਮੇ ਲੈ ਕੇ ਆਏ ਨੇ। ਇੱਧਰੋਂ ਚਿੱਠੀਆਂ ਪੱਤਰ ਗੁਰੂ ਹਰੀ ਸਿੰਘ ਜੀ ਦੇ ਹੋਰ ਸੰਗਤ ਦੇ ਆਪ ਦੇ ਪਾਸ ਜਾਂਦੇ ਸੀ। ਉਹ ਇਸ ਗੱਲ ਤੋਂ ਭੈ ਭੀਤ ਹੋ ਕੇ ਸਰਕਾਰ ਨੇ ਆਪ ਜੀ ਨੂੰ ਮਰਗੋਈ ਟਾਪੂ ਸੀ, ਉੱਥੇ ਭੇਜ ਦਿੱਤਾ। ਇਹ ਸੋਚ ਕੇ ਭੇਜਿਆ ਕਿ ਇੱਥੇ ਤੱਕ ਕੋਈ ਨਹੀਂ ਆ ਸਕੇਗਾ, ਕਿਉਂਕਿ ਪੰਦਰਾਂ ਦਿਨਾਂ ਬਾਅਦ ਇੱਕ ਜਹਾਜ਼ ਜਾਂਦਾ ਸੀ ਰੰਗੂਨ ਤੋਂ ਮਰਗੋਈ ਨੂੰ, ਔਰ ਇੱਕ ਹੀ ਆਉਂਦਾ ਸੀ ਪੰਦਰਾਂ ਦਿਨਾਂ 'ਚ। ਪਰ ਗੁਰੂ ਹਰੀ ਸਿੰਘ ਜੀ ਨੇ ਨਰੈਣ ਸਿੰਘ ਰੋਡਿਆਂ ਵਾਲੇ ਨੂੰ ਆਖਿਆ ਵੀ ਪਤਾ ਨਹੀਂ ਲੱਗ ਰਿਹਾ ਸੱਚੇ ਪਾਤਸ਼ਾਹ ਕਿੱਥੇ ਨੇ। ਉਹਨਾਂ ਕਿਹਾ ਜੀ ਇੱਕ ਸਿੰਘ ਨਾਲ ਹੋਰ ਹੋਵੇ। ਸਰਹਾਲੀ ਤੋਂ ਮੀਆਂ ਸਿੰਘ ਨੂੰ ਸੱਦਿਆ ਗਿਆ। ਇਹ ਦੋਵੇਂ ਉੱਥੇ ਵੀ ਦਰਸ਼ਨ ਕਰ ਆਏ। ਭਾਈ ਹਰਨਾਮ ਸਿੰਘ ਬਗਲੀ ਵਾਲਾ ਲਿਖਦੇ ਨੇ ਕਿ ਟੋਲ ਲੈ ਸਤਿਗੁਰ ਉਸ ਦੇਸ ਵਿੱਚੋਂ ਮੀਆਂ ਸਿੰਘ ਨੇ ਢੂੰਡ ਢੁੰਢਾ ਉੱਥੇ, ਕੰਧਾਂ ਬੰਗਲੇ ਟੱਪ ਕੇ ਜਾ ਮਿਲਿਆ, ਸਿਰ ਤਲੀ ਤੇ ਰਿਹਾ ਲਿਆ ਟਿਕਾ ਉੱਥੇ। ਮਿਲਦੇ ਹੋਰ ਵੀ ਰਹੇ ਹਰਨਾਮ ਸਿੰਘਾ, ਪ੍ਰੇਮੀ ਮੌਤ ਨੂੰ ਜੱਫੀਆਂ ਪਾ ਉੱਥੇ। ਸਤਿਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਹੋਰ ਸਿੰਘ ਵੀ ਉੱਥੇ ਜਾਂਦੇ ਰਹੇ। ਉੱਥੋਂ ਉਨੱਤੀ ਨਵੰਬਰ ਅਠਾਰਾਂ ਸੌ ਪਚਾਸੀ ਤੋਂ ਬਾਅਦ ਆਪਣੀ ਰਜ਼ਾ ਨਾਲ ਸੱਚੇ ਪਾਤਸ਼ਾਹ ਨੇ ਜੋ ਕੌਤਕ ਵਰਤਾਇਆ, ਫਿਰ ਉਸ ਤੋਂ ਬਾਅਦ ਦਾ ਆਪ ਜੀ ਦਾ ਕੋਈ ਸਮਾਚਾਰ ਜਿਹੜਾ ਉਹ ਨਹੀਂ ਪਤਾ ਲੱਗਦਾ। ਸੋ ਆਪ ਜੀ ਦਾ ਇਹ ਵੱਡੇ ਉਪਕਾਰ ਜਿਹੜੇ ਆਪ ਜੀ ਦੀ ਸਿੱਖਿਆ, ਆਪ ਜੀ ਦੇ ਹੁਕਮਨਾਮੇ, ਉਹ ਅੱਜ ਵੀ ਸਾਡੇ ਵਾਸਤੇ ਰਾਹ ਵਿਖਾਵੇ ਨੇ। ਇੱਕ ਮਨੁੱਖ ਨੂੰ ਵਧੀਆ ਮਨੁੱਖ ਬਣਾਉਣ ਵਾਸਤੇ, ਸਫਲ ਜੀਵਨ ਜਿਉਣ ਵਾਸਤੇ ਸਤਿਗੁਰੂ ਜੀ ਦੀ ਸਿੱਖਿਆ, ਉਹਨਾਂ ਦੇ ਉਪਦੇਸ਼ ਹਰ ਹਮੇਸ਼ਾ ਉਹਨਾਂ ਨੂੰ ਅੱਠੇ ਪਹਿਰ ਯਾਦ ਰੱਖਣਾ ਚਾਹੀਦਾ ਹੈ। satguru partap singh ji ਅਕਸਰ ਇਹ ਬਚਨ ਕਰਦੇ ਸਨ ਵੀ ਸਿੱਖ ਨੂੰ ਅੱਠਾਂ ਪਹਿਰਾਂ 'ਚ ਇੱਕ ਵਾਰ ਭਾਣੇ ਦੇ ਹੁਕਮ ਦੇ ਇਹ ਬਚਨ ਜਿਹੜੇ ਨੇ ਉਹ ਚੇਤੇ ਕਰਨੇ ਚਾਹੀਦੇ ਨੇ, ਤਾਂ ਕਿ ਉਹ ਉਹਨੂੰ ਆਪਣੇ ਪਿਛੋਕੜ ਦਾ, ਆਪਣੇ ਮੂਲ ਦਾ, ਆਪਣੇ ਮੁੱਢ ਦਾ ਪਤਾ ਲੱਗੇ ਤੇ ਉਹ ਆਪਣੇ ਸਮੇਂ ਦੀ ਸਾਰਥਕ ਵਰਤੋਂ ਕਰ ਸਕੇ। ਆਪ ਜੀ ਦਾ, ਸੰਗਤ ਦਾ ਕੋਟਾਨ ਕੋਟ ਪਾਤਸ਼ਾਹ ਜੀ ਦਾ ਧੰਨਵਾਦ। ਸਤਿ Sri ਅਕਾਲ।